ਸਤਿ ਸ਼੍ਰੀ ਅਕਾਲ ਸੰਗਤ ਜੀ, ਆਪਾਂ ਆ ਗਏ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ। ਅੱਜ ਮੈਂ ਤੁਹਾਨੂੰ ਦੱਸਾਂਗਾ ਸਿੱਖਸ ਆਪਣੇ turban ਤੇ ਕੇਸ ਲਈ ਕਿਉਂ ਇੰਨੀ ਕੁਰਬਾਨੀਆਂ ਦਿੰਦੇ ਨੇ। ਇਹ ਸਿਰਫ ਫੈਸ਼ਨ ਨਹੀਂ, ਇਹਦਾ ਲਹੂ, ਇਹਦਾ ਬਲੀਦਾਨ ਤੇ ਇਹਦਾ ਇਤਿਹਾਸ ਹੈ। ਤੇ ਚਲੋ ਸ਼ੁਰੂ ਕਰਦੇ ਹਾਂ। ਸਤਰਾਂ ਸੌ ਸਦੀ ਦੀ ਗੱਲ ਹੈ। ਮੁਗਲ ਬਾਦਸ਼ਾਹ ਔਰੰਗਜ਼ੇਬ ਨੇ ਸਿੱਖੀ ਨੂੰ ਖਤਮ ਕਰਨ ਦਾ ਹੁਕਮ ਦਿੱਤਾ। ਸਿੱਖਸ ਦੇ ਕੇਸ ਕੱਟੇ, ਦਸਤਾਰ ਉਤਾਰੀ, ਗੁਰਦੁਆਰੇ ਤੋੜੇ ਜਾ ਰਹੇ ਸੀ। ਪਰ Guru Gobind Singh Ji ਨੇ ਕਿਹਾ, ਸਿੱਖੀ ਦੀ ਲਾਜ ਰੱਖੋ, ਦਸਤਾਰ ਦੀ ਇੱਜ਼ਤ ਕਰੋ, ਚਾਹੇ ਜਾਨ ਵੀ ਜਾਵੇ। Guru Gobind Singh Ji ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਉਸ ਟਾਈਮ ਸੱਤ ਤੇ ਨੌਂ ਸਾਲ ਦੇ ਸੀਗੇ। ਉਹਨਾਂ ਨੂੰ ਮੁਗਲਾਂ ਨੇ ਕਿਹਾ, ਦਸਤਾਰ ਉਤਾਰ ਦਿਓ, ਕੇਸ ਕਟਵਾ ਲਓ, ਨਹੀਂ ਤਾਂ ਜਿੰਦਾ ਦੀਵਾਰ ਵਿੱਚ ਚੁਣਵਾ ਦਾਂਗੇ। ਪਰ ਸਾਹਿਬਜ਼ਾਦਿਆਂ ਨੇ ਉੱਥੇ ਸਹਾਨੁਭੂਤੀ ਵਿਖਾਈ ਔਰ ਜਵਾਬ ਦਿੱਤਾ, ਦਸਤਾਰ ਗੁਰੂ ਦੀ ਲਾਜ ਹੈ, ਇਹਦੇ ਲਈ ਜਾਨ ਵੀ ਦੇ ਦੇਣਗੇ। ਉਹਨਾਂ ਨੇ turban ਦੀ ਇੱਜ਼ਤ ਲਈ ਸ਼ਹੀਦੀ ਪਾ ਲਈ। ਅੱਗੇ ਸੁਣੋ ਹੁਣ, ਮੁਗਲ ਤੇ ਅਫਗਾਨ ਇਨਵੇਡਰਸ ਸਿੱਖ ਦੇ ਸਿਰ ਤੋਂ ਦਸਤਾਰ ਖਿੱਚ ਕੇ ਇੱਜ਼ਤ ਲੁੱਟਣ ਦੀ ਕੋਸ਼ਿਸ਼ ਕਰਦੇ ਸੀ, ਪਰ ਸਿੱਖਸ ਨੇ ਲੜ ਕੇ ਜਵਾਬ ਦਿੱਤਾ। ਭਾਈ ਤਾਰੂ ਸਿੰਘ ਜੀ ਨੇ ਆਪਣਾ ਸ਼ੀਸ਼ ਵੀ ਕਟਵਾ ਲਿਆ, ਪਰ ਕੇਸ ਨਾ ਕਟਵਾਏ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਦਸਤਾਰ ਨਹੀਂ ਉਤਾਰੀ ਤੇ ਆਖਿਰ ਤੱਕ ਲੜਦੇ ਗਏ ਔਰ ਸ਼ਹੀਦ ਵੀ ਹੋ ਗਏ। ਸਿੱਖ ਦੀ ਦਸਤਾਰ ਉਹ ਚੀਜ਼ ਹੈ ਜਿਹਦੇ ਕਰਕੇ ਸਿੱਖਸ ਬੈਟਲਫੀਲਡ ਵਿੱਚ ਪਹਿਚਾਨੇ ਜਾਂਦੇ ਸੀ। ਨਿਹੰਗ ਸਿੱਖਸ ਦੇ ਡੁਮਲੇ ਦੇਖ ਕੇ ਦੁਸ਼ਮਣ ਡਰ ਜਾਂਦੇ ਸੀ। ਇਹ ਸਿਰਫ ਇੱਕ ਕੱਪੜਾ ਨਹੀਂ, ਇਹ ਸਿੱਖ ਦੀ ਸ਼ਾਨ ਹੈ ਤਾਂ ਸਿਰ ਦਾ ਤਾਜ ਹੈ। ਅੱਜ ਵੀ ਦਸਤਾਰ ਪਹਿਨ ਕੇ ਸਿੱਖ ਨੂੰ ਗੋਲੀਆਂ ਮਾਰਦੇ ਨੇ, ਗਾਲੀਆਂ ਦਿੰਦੇ ਨੇ, ਪਰ ਗੁਰੂ ਤੇਗ ਬਹਾਦਰ ਜੀ ਨੇ ਸਿਖਾਇਆ, ਧਰਮ ਲਈ ਕੁਰਬਾਨੀਆਂ ਦੇਣੀ ਹੈ, ਪਰ ਧਰਮ ਨਹੀਂ ਛੱਡਣਾ। ਇਹਦਾ ਮਤਲਬ ਕਲੀਅਰ ਹੈ, cut my head, not my hair, take my life, not my identity. ਅੱਜ ਵੀ ਹਰ ਸਿੱਖ ਬੱਚੇ ਦਾ ਲੈਸਨ ਹੈ, ਦਸਤਾਰ ਗੁਰੂ ਦੀ ਲਾਜ ਹੈ। ਜਦੋਂ ਵੀ ਕੋਈ ਤੁਹਾਡੀ ਦਸਤਾਰ ਨੂੰ ਹੱਥ ਲਾਵੇ, ਯਾਦ ਰੱਖੋ, ਇਹ ਸਿਰਫ ਤੁਹਾਡਾ ਸਰ ਨਹੀਂ, Guru Gobind Singh Ji ਦਾ ਸਰ ਹੈ। ਇਹ ਪੱਗ ਨਹੀਂ, ਇਹ ਤਿੰਨ ਸੌ ਸਾਲ ਦੀ ਕੁਰਬਾਨੀ ਦੀ ਨਿਸ਼ਾਨੀ ਹੈ। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜੇ ਅਗਰ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਈ ਤੇ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ। ਸਤਿ ਸ੍ਰੀ ਅਕਾਲ ਸੰਗਤ ਜੀ, ਤੇ ਮਿਲਦੇ ਹਾਂ ਅਗਲੇ ਵੀਡੀਓ 'ਚ।